ਤੁਸੀਂ ਵਾਈਬਸ ਬਾਰੇ ਤਾਂ ਸੁਣਿਆ ਹੀ ਹੋਣਾ ਨਾ, ਕਿ ਤੁਹਾਡੇ ਨਾਲ ਕਈ ਵਾਰ ਹੋਇਆ ਹੋਣਾ ਕਿ ਤੁਸੀਂ ਕਦੇ ਕਿਸੇ ਨੂੰ ਬਹੁਤ ਜ਼ਿਆਦਾ ਮਿਸ ਕਰਦੇ ਹੋ ਤਾਂ ਥੋੜ੍ਹੀ ਦੇਰ ਬਾਅਦ ਉਹਦੀ ਤੁਹਾਨੂੰ ਕਾਲ ਆ ਜਾਂਦੀ ਆ ਤੇ ਤੁਸੀਂ ਅਚਾਨਕ ਹੈਰਾਨ ਹੋ ਜਾਂਦੇ ਹੋ ਕਿ ਅੱਜ ਤੁਸੀਂ ਇਹਨੂੰ ਯਾਦ ਕਰ ਰਹੇ ਸੀ ਤੇ ਇਹਦੀ ਤੁਹਾਨੂੰ ਕਾਲ ਆ ਗਈ। ਇਹਨੂੰ ਹੀ ਅਸਲ ਦੇ ਵਿੱਚ ਸੱਚੀ ਮੁਹੱਬਤ ਕਹਿੰਦੇ ਆ। ਜਦੋਂ ਤੁਸੀਂ ਕਿਸੇ ਨੂੰ ਸੱਚੇ ਦਿਲੋਂ ਯਾਦ ਕਰਦੇ ਹੋ ਨਾ, ਤਾਂ ਤੁਹਾਡੇ ਦਿਲ ਦੀ ਪੁਕਾਰ, ਤੁਹਾਡੇ ਦਿਲ ਦੀ ਤਾਂਘ ਉਹਦੇ ਤੱਕ ਜ਼ਰੂਰ ਪਹੁੰਚਦੀ ਆ। ਉਹ ਕਹਿੰਦੇ ਨਹੀਂ ਹੁੰਦੇ ਕਿ ਦਿਲਾਂ ਨੂੰ ਦਿਲਾਂ ਦੀ ਤਾਂਘ ਹੁੰਦੀ ਆ। ਜਦੋਂ ਤੁਸੀਂ ਕਿਸੇ ਨੂੰ ਸੱਚੇ ਦਿਲੋਂ ਚਾਹੁੰਦੇ ਹੋ ਤਾਂ ਫਿਰ ਇਹ ਕੁਦਰਤ ਵੀ, ਇਹ ਸਾਰੀ ਕਾਇਨਾਤ ਤੁਹਾਡੇ ਅਹਿਸਾਸ ਇੱਕ ਦੂਜੇ ਤੱਕ ਪਹੁੰਚਾਉਣ ਦੇ ਵਿੱਚ ਲੱਗ ਜਾਂਦੀ ਆ। ਤਾਂਹੀਓ ਤਾਂ ਕਹਿੰਦੇ ਹੁੰਦੇ ਆ ਕਿ ਪਿਆਰ ਦੀ ਕੋਈ ਸੀਮਾ ਜਾਂ ਪਿਆਰ ਦੀ ਕੋਈ ਹੱਦ ਨਹੀਂ ਹੁੰਦੀ। ਭਾਵੇਂ ਤੁਸੀਂ ਇੱਕ ਦੂਜੇ ਤੋਂ ਦੂਰ ਸੱਤ ਸਮੁੰਦਰਾਂ ਤੋਂ ਪਾਰ ਵੀ ਬੈਠੇ ਹੋਵੋ, ਪਰ ਤੁਹਾਡੇ ਅਹਿਸਾਸ, ਤੁਹਾਡਾ ਪਿਆਰ ਤੁਹਾਨੂੰ ਕਦੇ ਵੀ ਇੱਕ ਦੂਜੇ ਤੋਂ ਦੂਰ ਨਹੀਂ ਹੋਣ ਦਿੱਤਾ। ਇਹਦੇ ਤੇ ਇੱਕ ਗੱਲ ਆ ਕਿ ਜਦੋਂ ਯਾਦ ਤੇਰੀ ਮੈਨੂੰ ਆਉਂਦੀ ਐ, ਤੇਰੇ ਖਿਆਲਾਂ ਦੇ ਵਿੱਚ ਘੁਲ ਜਾਵਾਂ। ਬਸ ਉਦੋਂ ਫਿਰ ਤੂੰ ਹੀ ਤੂੰ ਤੇ ਖਿਆਲ ਤੇਰੇ, ਬਾਕੀ ਸਭ ਕੁਝ ਭੁੱਲ ਜਾਵਾਂ। ਕਿ ਤੇਰਾ ਚਿਹਰਾ ਅੱਖਾਂ ਅੱਗੇ ਆ ਜਾਂਦਾ, ਫਿਰ ਕੁਝ ਨਹੀਂ ਲੱਗਦਾ ਸੋਹਣਾ ਏ। ਸੱਚੀ ਦੱਸੀਂ ਕਿ ਜਦੋਂ ਯਾਦ ਤੈਨੂੰ ਮੈਂ ਕਰਦੀ ਆਂ, ਤੈਨੂੰ ਅਹਿਸਾਸ ਤਾਂ ਹੁੰਦਾ ਹੋਣਾ ਏ।